ਮੈਂ ਵਿਨੋਦ ਕਪੂਰ, ਸਪੁੱਤਰ ਲਾਲਾ ਬੈਜਨਾਥ ਕਪੂਰ, ਸਾਰੇ ਭੈਣ ਭਰਾਵਾਂ ਨੂੰ, ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ ਮੇਰੇ ਵੱਲੋਂ ਦੀਵਾਲੀ, ਵਿਸ਼ਵਕਰਮਾ ਡੇ, ਬੰਦੀ ਛੋੜ ਦਿਵਸ ਤੇ ਆਪਣੇ ਛਠ ਪੂਜਾ, ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਾਂ ਦੀਵਾਲੀ ਦਾ ਤਿਉਹਾਰ ਜੋ ਹੈ, ਬਹੁਤ ਸ਼ਾਂਤਮਈ ਤਰੀਕੇ ਨਾਲ ਮਨਾਈਏ। ਪਟਾਕੇ ਆਤਿਸ਼ਬਾਜ਼ੀਆਂ ਦਾ ਇਸਤੇਮਾਲ ਨਾ ਕੀਤਾ ਜਾਵੇ, ਤਾਂ ਕਿ ਆਪਾਂ ਪੋਲੂਸ਼ਨ ਤੋਂ ਬਚੀਏ। ਪੋਲੂਸ਼ਨ ਨਾਲ ਆਪਣੇ ਬਿਮਾਰੀਆਂ ਫੈਲਦੀਆਂ ਹਨ, ਇਸ ਤੋਂ ਆਪਣਾ ਛੁਟਕਾਰਾ ਪਾਓ। ਤੇ ਮੈਂ ਦੱਸਣਾ ਚਾਹੂੰਗਾ ਕਿ ਇਹ ਦੁਕਾਨ ਸਾਡੇ ਪਿਤਾ ਜੀ ਨੇ 1966 ਵਿੱਚ ਜ਼ੀਰੋ ਤੋਂ ਕੰਮ ਸਟਾਰਟ ਕਰਕੇ ਕੀਤਾ ਸੀ ਤੇ ਅੱਜ ਤੁਹਾਡੇ ਸਹਿਯੋਗ ਨਾਲ ਅਸੀਂ ਇਸ ਆਪਣੇ ਬੁਲੰਦੀਆਂ ਤੱਕ ਪਹੁੰਚੇ ਹਾਂ। ਤੇ ਆਪਣੇ ਅੱਜ ਸਾਡਾ ਜਿਹੜਾ ਨਵਾਂ ਸ਼ੋਰੂਮ ਬਣਾਇਆ ਹੈ, ਇਹਦੇ ਵਿੱਚ ਜੈਗੁਆਰ ਦਾ ਸਮਾਨ, ਹਿੰਦਵੇਅਰ ਦਾ, ਹਰ ਤਰ੍ਹਾਂ ਦਾ ਸੈਨੇਟਰੀ ਦੀਆਂ ਜੋ ਵੀ ਆਈਟਮਾਂ ਹੈਗੀਆਂ, ਉਹ ਸਾਡੇ ਦੁਕਾਨ 'ਤੇ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ। ਇੱਕ ਵਾਰੀ ਜ਼ਰੂਰ ਦਰਸ਼ਨ ਦਿਓ। ਤੇ ਸਾਡੇ ਪ੍ਰੈਸ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ, ਜੋ ਕਿ ਸਾਨੂੰ ਤੁਹਾਡੇ ਤੱਕ ਪਹੁੰਚਾ ਰਹੇ ਆ, ਭੱਟੀ ਸਾਹਿਬ ਨੂੰ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।